ਜੋ ਅੱਜ ਰਾਸ਼ਟਰੀ ਗਾਨ ਦਿਨ ਆਸ਼ਾਰ ਵਿੱਚ ਆਪਣੀ ਸਟੇਜ ਤੇ ਗਾਇਆ ਉਹ ਐਕਚੁਅਲੀ ਮੈਂ ਮੈਨੂੰ ਠੀਕ ਆਇਆ ਪਰ ਉਹ ਉਪਰਾਸ਼ਟੀ ਗਨ ਜਨ ਗਨ ਮਨ ਮਜੀਦਾਈ ਕੇ ਜਾਇਆ ਹੈ ਬਾਰਤੀ ਬਾਗ ਵਿਦਾਤਾ ਹੁੰਜ ਰਾਤ ਜੁਨਾਥ ਜਿੰਦਮ ਪੰਗਾ ਉਸਲ ਚਲਦੀ ਤਰੰਗ ਸਭ ਜੁਜ ਜਾ ਮੈਦਾਨ ਚ ਰਾਹ ਤਾਰੇ ਚ ਜਾਇ ਚ ਜਾਇਆ ਹੈ ਜਾਇਆ ਹੈ ਜਾਇਆ ਹੈ ਜੈ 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 ਜਾਇਆ ਹੈ ਪਰ ਮੇਰੀ ਸਿਹਤ ਠੀਕ ਨਹੀਂ ਸੀ ਜਕਦਮ ਜਿੱਦਾਂ ਕੋਈ ਬਲੱਡ ਪ੍ਰੈਸ਼ਰ ਦਾ ਚੱਕਰ ਆ ਨਹੀਂ ਆਉਂਦਾ ਉਹਦਾ ਚੱਕਰ ਜਿਹਾ ਆ ਗਿਆ ਆਪਣੇ ਮੈਂ ਠੀਕ ਆ ਰਿਹਾ ਸੀ ਪਰ ਅਚਾਨਕ ਮੇਰੀ ਜਵਾਂਜ ਦੀਆਂ ਉਹ ਲੜਖੜਾ ਗਈ ਇਸ ਸਰਕੇ ਮੇਰਾ ਰਾਸ਼ਟਵਾਦ ਤੇ ਜਰਾਸ਼ਟਪਤੀ ਮੇਰੇ ਮਨ ਚ ਪੂਰੀ ਭਾਵਨਾ ਤੇ ਮਾਨਸਮਾਨ ਜਿਹੜੇ ਲੋਕ ਇਹਨੂੰ ਇੱਕ ਇਸ਼ੂ ਬਣਾ ਰਹੇ ਆ ਜਾਂ ਗਲਤ ਸੋਚ ਰਖ ਰਹੇ ਆ ਉਹਨਾਂ ਦੀ ਆਪਣੀ ਗਲਤ ਸੋਚ ਆ ਉਹਨਾਂ ਤੇ ਆਪ ਰਾਸ਼ਟਰੀ ਗਾਣ ਨਹੀਂ ਆਉਂਦਾ ਮੈਂ ਕੋਹਜ ਰਾਸ਼ਟਰੀ ਗਾਣ ਦੱਸਾਂ ਨੂੰ ਤੇ ਮੈਨੂੰ ਰਾਗਾਂ ਸਾਰਾ ਆਉਂਦਾ ਅਚਾਨਕ ਮੇਰੀ ਸਿਹਤ ਲੜਖੜਾ ਕਰਨ ਨਾਲ ਮੈਨੂੰ ਥੋੜੀ ਇਹ ਪ੍ਰੋਬਲਮ ਆਈ ਆ ਉਦਾਂ ਮੈਂ ਰਾਸ਼ਟਵਾਦ ਦਾ ਪੂਰਾ ਜਿਹੜਾ ਉਹ ਮਾਨਸਮਾਨ ਕਰਨਾ ਰਾਸ਼ਟਰੀ ਗਾਣ ਜਿਹੜਾ ਮੈਂ ਬਚਪਨ ਤੋਂ ਲੈ ਕੇ ਗਾਉਂਦਾ ਆ ਰਿਆਂ ਮੈਂ ਕਈ ਸਟੇਜਾਂ ਤੇ ਗਾਇਆ ਇਹ ਨਹੀਂ ਵੀ ਇੱਥੇ ਪਹਿਲੀ ਸਟੇਜ ਤੇ ਕਿਦਾਂ ਕਈ ਆਪਣੇ ਲੋਕਲ ਤੇ ਆਪਾਂ ਦੇ ਇੰਡੀਆ ਲੈਵਲ ਤੱਕ ਮੈਂ ਜਿਹੜੀ ਆ ਮੈਂ ਜੀ ਸੇਵਾ ਜਿਹੜੀ ਆ ਸਮਾਜਪਤੀ ਨਿਮਾ ਰਿਆ ਇਹ ਜਿਹੜੀ ਇਸ਼ੂ ਬਣਾ ਰਿਆ ਇਹ ਗਲਤ ਸੋਚ ਦਾ ਖਬਰਾ ਰਿਆ ਜੇ ਕਿਸੇ ਮਨ ਦੇ ਕਿਸੇ ਦੇ ਮਨ ਨੂੰ ਇਹ ਠੇਸ ਪਹੁੰਚੀ ਆ ਮੈਂ ਉਸ ਲਈ ਆਪਣੇ ਰਾਸ਼ਟਰਪਤੀ ਜਿਹੜੀ ਆ ਸਮਰਪਤ ਹੁੰਦੇ ਆ ਉਹਨਾਂ ਕੋ ਮਾਫੀ ਮੰਗਦਾ ਆ